ਹੜ੍ਹ ਪੀੜਤਾਂ ਦੀ ਸਰਕਾਰ ਨੇ ਮਦਦ ਤਾਂ ਕੀ ਕਰਨੀ, ਸਗੋਂ ਆਪਣੀਆਂ ਕੋਝੀਆਂ ਹਰਕਤਾਂ ਦੇ ਉੱਤੇ ਸਰਕਾਰ ਉਤਰ ਆਈ ਹੈ ਤੇ ਉੱਥੇ ਹੀ ਕਿਸਾਨਾਂ ਦੇ ਨਾਲ ਧੱਕੇਸ਼ਾਹੀ ਹੋ ਰਹੀ ਹੈ। ਸੁਖਪਾਲ ਸਿੰਘ ਖਹਿਰਾ ਦੇ ਇਹ ਬਿਆਨ ਨੇ ਤੇ ਉੱਥੇ ਹੀ ਅੱਜ ਉਹਨਾਂ ਦੇ ਵੱਲੋਂ ਧਰਨਾ ਦਿੱਤਾ ਜਾ ਰਿਹਾ ਹੈ ਤੇ ਜਿਸ ਦੇ ਤਹਿਤ ਕਿਸਾਨਾਂ ਦੇ ਹੱਕ ਦੇ ਵਿੱਚ ਇੱਕ ਵਾਰ ਫਿਰ ਤੋਂ ਸੁਖਪਾਲ ਸਿੰਘ ਖਹਿਰਾ ਗਰਜਦੇ ਹੋਏ ਨਜ਼ਰ ਆ ਰਹੇ ਨੇ। ਆਮ ਆਦਮੀ ਪਾਰਟੀ ਦੇ ਉੱਤੇ ਲਗਾਤਾਰ ਪਲਟਵਾਰ ਤੇ ਕੀਤਾ ਜਾ ਰਿਹਾ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਨੇ। ਹੋਰ ਕੀ ਕੁਝ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਇਹ ਪੰਜਾਬ ਦੇ ਲੋਕਾਂ ਤੋਂ ਇੱਕ ਬਹੁਤ ਵੱਡੀ ਗਲਤੀ ਹੋਈ ਹੈ ਜ਼ਿੰਦਗੀ 'ਚ, ਜਿਨ੍ਹਾਂ ਨੇ ਇੱਕ ਬੇਵਕੂਫ ਬੰਦੇ ਨੂੰ, ਇੱਕ ਮੂਰਖ ਬੰਦੇ ਨੂੰ, ਇੱਕ ਹੈਂਕੜਬਾਜ਼ ਨੂੰ, ਇੱਕ ਕਮੇਡੀਅਨ ਨੂੰ ਪੰਜਾਬ ਦੀ ਸੱਤਾ ਦੇ ਉੱਤੇ ਬਿਠਾ ਦਿੱਤਾ ਤੇ ਉਹਦਾ ਖਮਿਆਜ਼ਾ ਤਾਂ ਆਪਾਂ ਭੁਗਤਣਾ ਹੀ ਸੀਗਾ। ਮੈਂ 2022 ਦੀਆਂ ਚੋਣਾਂ ਤੋਂ ਪਹਿਲਾਂ ਬਹੁਤ ਲੋਕਾਂ ਨੂੰ ਲਲਕਾਰਿਆ। ਉਹ ਮੈਂ ਕਿਹਾ, ਮੈਂ ਕੇਜਰੀਵਾਲ ਤੇ ਆ ਪਖੰਡੀ ਬੰਦੇ ਜਿਹੜੇ ਫਰਜ਼ੀ ਇਨਕਲਾਬੀ ਨੇ, ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਜਾਣਦਾ ਵਾਂ। ਇਹ ਕਾਮਰੇਡ ਵੀ ਨਹੀਂਗੇ, ਨਕਲੀ ਕਾਮਰੇਡ ਆ, ਇਹਨਾਂ ਤੋਂ ਬਚ ਜਿਓ। ਲੇਕਿਨ ਚਲੋ, ਕਈ ਵਾਰ ਆਪਣੇ ਇਲਾਕੇ ਦੇ ਜ਼ਿਲ੍ਹਾ ਕਪੂਰਥਲਾ ਤੇ ਮਾਝੇ ਵਾਲਿਆਂ ਨੇ ਬੜਾ, ਦੁਆਬੇ ਵਾਲਿਆਂ ਨੇ ਕਾਫੀ ਹੱਦ ਤੱਕ ਸਾਥ ਦਿੱਤਾ, ਲੇਕਿਨ ਮਾਲਵੇ ਵਿੱਚੋਂ ਲੋਕਾਂ ਦੇ ਐਵੇਂ ਲੱਗਦਾ ਸੀਗਾ ਕਿ ਪਤਾ ਨਹੀਂ ਅਸੀਂ ਰੱਬ ਥੱਲੇ ਲਾਹ ਲਿਆਂਦਾ ਕੇਜਰੀਵਾਲ। ਤੇ ਮੈਂ ਤਾਂ ਅੱਛੀ ਤਰ੍ਹਾਂ ਜਾਣਦਾ ਕਿ ਅੰਦਰੋਂ ਇਹਨਾਂ ਦੀ ਮਾਨਸਿਕਤਾ ਕੀ ਹੈ। ਤਾਂ ਮੇਰੇ ਵੀਰੋ, ਅੱਜ ਉਹਦਾ ਖਮਿਆਜ਼ਾ ਆਪਾਂ ਭੁਗਤ ਰਹੇ ਹਾਂ। ਕੱਲ ਰਾਤ ਜਿਹੜੀ ਹਰਕਤ ਕੀਤੀ, ਜਿਵੇਂ ਤੁਹਾਨੂੰ ਸਾਰੇ ਬੁਲਾਰਿਆਂ ਨੇ ਦੱਸਿਆ, ਮੇਰੇ ਛੋਟੇ ਵੀਰ ਨਿਰਮਲ ਨੇ, ਨਿਸ਼ਾਨ ਸਿੰਘ ਜੀ ਨੇ, ਅਵਤਾਰ ਵਾਲੀਆ ਜੀ ਨੇ, ਰਿਸ਼ਪਾਲ ਸਿੰਘ ਜੀ ਨੇ, ਸਰਬਜੀਤ ਸੋਨੂ ਨੇ ਅਤੇ ਹੋਰ ਬਲਵਿੰਦਰ ਸਿੰਘ ਬਾਗੜੀਆਂ ਨੇ ਤੇ ਹੋਰ ਬੁਲਾਰਿਆਂ ਨੇ, ਇਹਦੇ ਨਾਲੋਂ ਘਟੀਆ ਚਿੰਦੀ ਚੋਰਾਂ ਵਾਲੀ ਹਰਕਤ ਹੋ ਸਕਦੀ? ਚਿੰਦੀ ਚੋਰ ਵੀ ਨਹੀਂ ਕਰਦੇ ਇਦਾਂ ਦੇ। ਉਹ ਵੀ ਥੋੜੀ ਜਿਹੀ ਗੈਰਤ ਰੱਖਦੇ ਆ। ਚੋਰ ਜਿਹੜਾ ਹੁੰਦਾ ਨਾ, ਉਹ ਵੀ ਥੋੜਾ ਜਿਹਾ ਮਾੜਾ ਮੋਟਾ ਸ਼ਰਮ ਕਰਦਾ ਕਿ ਯਾਰੋ, ਇੱਕ ਪਾਸੇ ਪੰਜਾਬ ਵਿੱਚ ਹੜ੍ਹ ਆਏ ਹੋਏ ਨੇ, ਲੋਕੀ ਤਰਾਹ ਤਰਾਹ ਕਰ ਰਹੇ ਨੇ, ਜਿਹੜਾ ਨੁਕਸਾਨ ਆ ਪੰਜਾਬ ਦਾ ਉਹ ਲਗਭਗ 25,000 ਕਰੋੜ ਦਾ ਹੋਇਆ ਵਾ। 6 ਲੱਖ ਏਕੜ ਤੋਂ ਜ਼ਿਆਦਾ ਫਸਲ 100% ਤਬਾਹ ਹੋ ਗਈ ਆ, 30 ਬੰਦਿਆਂ ਤੋਂ ਵੱਧ ਮੌਤਾਂ ਹੋ ਗਈਆਂ, ਪਤਾ ਨਹੀਂ ਕਿੰਨੇ ਗਰੀਬਾਂ ਦੇ ਘਰ ਢਹਿ ਗਏ ਨੇ ਤੇ ਛੱਤਾਂ ਚੋ ਰਹੀਆਂ ਨੇ, ਤੇ ਕਿੰਨੇ ਬੇਜ਼ੁਬਾਨੇ ਭੁੱਖੇ ਨੇ, ਕਿਉਂਕਿ ਉਹਨਾਂ ਦੇ ਕੋਲ ਪੱਠਾ ਦਿੱਤਾ ਚਾਰਾ ਨਹੀਂ ਪ੍ਰਬੰਧ, ਕਿਉਂਕਿ ਬਾਰਿਸ਼ ਨੇ ਸਾਰਾ ਖਤਮ ਕਰਤਾ। ਇੱਕ ਪਾਸੇ ਤਾਂ ਲੋਕ ਇਹ ਝੱਲ ਰਹੇ ਨੇ, ਪਰ ਸੁਣਿਓ ਗੱਲ, ਝੱਲਦੇ ਵੀ ਕਿੱਦਾਂ ਨੇ? ਖਿੜੇ ਮੱਥੇ ਝੱਲ ਰਹੇ ਨੇ ਪੰਜਾਬ ਦੇ ਬਹਾਦਰ ਲੋਕ। ਤੁਸੀਂ ਕਿਸੇ ਨੂੰ ਜਾ ਕੇ ਡੁੱਬੇ ਹੋਏ ਨੂੰ ਪੁੱਛੋਗੇ ਕਿ ਕੀ ਹਾਲ ਹੈ ਤੇਰਾ, ਉਹ ਕਹੂਗਾ ਜੀ ਚੜ੍ਹਦੀ ਕਲਾ ਚ ਆ ਮੈਂ। ਕਿਉਂਕਿ ਸਾਡੇ ਗੁਰੂ ਸਾਹਿਬ ਹੈ ਨਾ ਜਿਹੜੇ, ਜਦੋਂ ਆਪਣੇ ਛੋਟੇ ਛੋਟੇ ਸਾਹਿਬਜ਼ਾਦਿਆਂ ਦੀ ਕੁਰਬਾਨੀ ਆਉਂਦੀ, ਜਦੋਂ ਆਪਾਂ ਜੋੜ ਮੇਲਿਆਂ ਤੇ ਜਾਂਦੇ ਆ, ਬਾਬਾ ਬੰਦਾ ਸਿੰਘ ਬਹਾਦਰ ਦੀ ਕਥਾ ਸੁਣਦੇ ਆ, ਦਸਮ ਪਿਤਾ ਸਰਬੰਸਦਾਨੀ ਦੀ, ਨੌਵੇਂ ਪਿਤਾ ਦੀ ਗੱਲ ਸੁਣਦੇ ਆ, ਸੁੱਖਾ ਸਿੰਘ, ਮਹਿਤਾਬ ਸਿੰਘ, ਜਿਨ੍ਹਾਂ ਨੇ ਮੱਸੇ ਰੰਗੜ ਦਾ ਸਿਰ ਵੱਢ ਕੇ ਨੇਜੇ ਤੇ ਟੰਗਿਆ, ਜਦੋਂ ਆਪਾਂ ਉਹਨਾਂ ਦੀਆਂ ਗੱਲਾਂ ਸੁਣਦੇ ਆ ਤੇ ਫਿਰ ਆਪਾਂ ਢਹਿੰਦੀ ਕਲਾ 'ਚ ਕੋਈ ਨਹੀਂ ਜਾ ਸਕਦਾ। ਲੇਕਿਨ ਆ ਚਿੰਦੀ ਚੋਰਾਂ ਨੇ, ਮੂਰਖਾਂ ਨੇ ਇੱਥੇ ਗੁਰੂ ਰਾਮਦਾਸ ਜੀ ਦਾ ਇੱਕ ਬਣਾਇਆ ਹੋਇਆ ਲੰਗਰ, ਮਤਲਬ ਕਿ ਜਿਹੜਾ ਸਮੱਗਰੀ, ਰਾਤ 12 ਵਜੇ ਇੱਕ ਹੋਰ ਚਿੰਦੀ ਚੋਰ ਬਦਮਾਸ਼ ਛੋਟਾ ਦਾਰੂ ਨਾਲ ਡੱਕਿਆ ਇੱਥੇ ਰਾਤ ਗੱਡੀ 'ਚ ਧੀ ਦੀਆਂ ਭੈਣ ਦੀਆਂ ਗਾਲਾਂ ਕੱਢਦਾ। ਜਦੋਂ ਧੀ ਦੀਆਂ ਭੈਣ ਦੀਆਂ ਗਾਲਾਂ ਕੱਢਦੇ, ਸਾਨੂੰ ਸਭ ਨੂੰ ਕੱਢਦੇ ਨੇ ਮੇਰੇ ਵੀਰੋ, ਮਤ ਸਮਝਣਾ ਇਕੱਲੇ ਨਿਰਮਲ ਸਿੰਘ ਨੂੰ ਜਾਂ ਨਿਸ਼ਾਨ ਸਿੰਘ ਨੂੰ ਕੱਢ ਕੇ ਗਏ ਨੇ। ਸਾਨੂੰ ਗਾਲ ਆ, ਉਹ ਪੰਜਾਬ ਦੇ ਲੋਕਾਂ ਨੂੰ ਗਾਲ ਆ। ਇੱਥੇ ਤਾਲਾ ਲਾ ਗਏ ਨੇ ਜੀ। ਇਹ ਜਿਹੜਾ ਤਾਲਾ ਲਾਇਆ ਜਾਂ ਚੋ ਪੰਜਾਬ ਦੇ ਵਿੱਚ ਨਾ ਜਿਹੜੀ ਬੋਕਰ ਆ, ਇਹ ਹੁਣ ਇੰਨੇ ਹੰਕਾਰ ਚ ਆ, ਪੁਲਿਸ ਦੇ ਸਿਰ ਤੇ ਰਾਜ ਕਰ ਰਹੇ। ਤਾਈਓ ਮੈਂ ਦੁਬਾਰਾ ਦੁਬਾਰਾ ਤੁਹਾਨੂੰ ਵੀ ਕਹੂੰਗਾ, ਇੱਕ ਲਫ਼ਜ਼ ਮੈਂ ਸਿਖਾਇਆ ਪੰਜਾਬ ਦੇ ਲੋਕਾਂ ਨੂੰ, ਇਹਨਾਂ ਨੇ ਪੰਜਾਬ ਨੂੰ ਪੁਲਿਸ ਸਟੇਟ ਬਣਾਤਾ ਵਾ, ਪੁਲਿਸ ਰਾਜ, ਜਿਹੜਾ ਬੋਲੇ ਚੱਕ ਲੋ, ਢਾਹ ਲੋ। ਇਹਨਾਂ ਦਾ ਹਰਪਾਲ ਚੀਮਾ ਇੱਕ ਮੰਤਰੀ ਹੋ ਕੇ ਵਿਧਾਨ ਸਭਾ 'ਚ ਸਾਡੇ ਲੀਡਰ ਆਫ ਆਪੋਜੀਸ਼ਨ ਨੂੰ ਕਹਿੰਦਾ, "ਠੋਕ ਦੇਊਂਗਾ ਤੈਨੂੰ, ਠੋਕ।" ਕਿਹਦੇ ਸਿਰ ਤੇ ਛਾਲਾਂ ਮਾਰਦੇ ਨੇ? ਆ ਪੁਲਿਸ ਦੇ ਸਿਰ ਤੇ। ਜੇ ਇਹਨਾਂ ਦੇ ਕੋਲ ਪੁਲਿਸ ਅਮਲਾ ਨਾ ਹੋਵੇ, ਇਹ ਕਿਸੇ ਪਿੰਡ ਵਿੱਚ 13,000 ਪਿੰਡਾਂ 'ਚ ਵੜਨ ਦੇ ਕਾਬਿਲ ਨਹੀਂਗੇ। ਅੱਛਾ, ਇਹਨਾਂ ਦੀ ਇੱਕ ਔਰਤ ਐਮਐਲਏ, ਇਹਨਾਂ ਦਾ ਨਕੋਦਰ ਵਾਲੀ, ਪਤਾ ਨਹੀਂ ਉਹਨਾਂ ਇੰਦਰਜੀਤ ਮਾਨ ਹੈ ਸ਼ਾਇਦ, ਕਹਿੰਦੀ ਆ ਜਿਹੜੇ ਕਿਸਾਨ ਫਿਰਦੇ ਨੇ ਇਹ ਦਲਾਲ ਨੇ। ਦੇਖੋ ਇਹਨਾਂ ਦੀ ਤੁਸੀਂ ਕਰਤੂਤ ਦੇਖੋ ਤੁਸੀਂ। ਉਹ ਕਹਿੰਦੀ ਜਿਹੜੇ ਕਿਸਾਨ ਆਗੂ ਫਿਰਦੇ ਨੇ ਹਰੀਆਂ ਪੱਗਾਂ ਬੰਨ੍ਹ ਕੇ, ਇਹ ਦਲਾਲ ਨੇ ਮੇਰੇ ਵੀਰੋ। ਅਸੀਂ ਦਲਾਲ ਲੱਗਦੇ ਇਹਨਾਂ ਨੂੰ? ਆ ਤੁਸੀਂ ਸਾਰੇ ਬੈਠੇ ਦਲਾਲ ਲੱਗਦੇ ਇਹਨਾਂ ਨੂੰ? ਇੱਕ ਇਹਨਾਂ ਦੀ ਹੋਰ ਐਮਐਲਏ ਰਾਤ ਭੌਂਕੀ, ਕੋਈ ਰਾਜਵਿੰਦਰ ਥਿਆਰਾ, ਪਤਾ ਨਹੀਂ ਐਮਐਲਏ ਹੈ ਕਿ ਮੈਂ ਤਾਂ, ਤੁਸੀਂ ਹੈਰਾਨ ਹੋਵੋਗੇ, ਮੇਰੇ ਮੂਹਰੇ ਆ 92 93 ਬੰਧੂਆ ਮਜ਼ਦੂਰ ਬਹਿੰਦੇ ਨੇ, ਮੈਂ ਉਹਨਾਂ ਨੂੰ ਪਛਾਣਦਾ ਨਹੀਂਗਾ, 3 ਸਾਲ ਹੋ ਗਏ ਨੇ, ਕਿਉਂਕਿ ਸਵਾਏ ਹੱਥ ਖੜੇ ਕਰਨ ਤੋਂ, ਵਿਧਾਨ ਸਭਾ 'ਚ ਗਾਲਾਂ ਕੱਢਣ ਤੋਂ ਇਹਨਾਂ ਦੀ ਕੋਈ ਕਰਤੂਤ ਨਹੀਂ ਆ। ਅਸੀਂ ਪਛਾਣਦੇ ਹੀ ਨਹੀਂ ਇਹਨਾਂ ਨੂੰ, 10-15 ਨੂੰ ਮੋਹਰਲਿਆਂ ਨੂੰ ਜਾਣਦੇ ਆ।